ਬਾਬਾ ਜੋਤ ਸੀ ਅਟਲ ਇੱਕ ਆਈ ਜੀ, ਗੁੱਜੀ ਰਹਿੰਦੀ ਨਹੀਂ ਨਾਮ ਦੀ ਕਮਾਈ ਜੀ। ਖੁੰਡੀ ਲਾ ਕੇ ਜਦੋਂ ਸ਼ਕਤੀ ਵਿਖਾਈ ਜੀ, ਕੀਤਾ ਮੁਰਦਾ ਜਿਉਂਦਾ ਜਦ ਉੱਠ ਬਹਿ ਗਿਆ। ਕਰਾਮਾਤ ਦਾ, ਕਰਾਮਾਤ ਦਾ ਸ਼ਹਿਰ ਵਿੱਚ ਸ਼ੋਰ ਪੈ ਗਿਆ ਕਰਾਮਾਤ ਦਾ।
ਉਹ ਲੋਕੀ ਵੇਖ ਕੇ, ਲੋਕੀ ਵੇਖ ਕੇ, ਲੋਕੀ ਵੇਖ ਕੇ ਹੈਰਾਨ ਜਦੋਂ ਹੋ ਗਏ, ਰੋਣਾ ਭੁੱਲ ਕੇ ਤੇ ਉੱਠ ਕੇ ਖੜੋ ਗਏ, ਮੱਥਾ ਟੇਕਦੇ ਤੇ ਨਾਲੇ ਖੁਸ਼ ਹੋ ਗਏ। ਜਿਹਨੇ ਤੱਕਿਆ ਨਜ਼ਾਰਾ ਧੰਨ ਧੰਨ ਕਹਿ ਗਿਆ ਕਰਾਮਾਤ ਦਾ, ਕਰਾਮਾਤ ਦਾ ਸ਼ਹਿਰ ਵਿੱਚ ਸ਼ੋਰ ਪੈ ਗਿਆ ਕਰਾਮਾਤ ਦਾ।
ਉਹ ਹੋ ਗਿਆ ਖੇਡਣੇ ਨੂੰ ਮੋਹਨ ਤਿਆਰ ਜੀ, ਖੇਡਣੇ ਨੂੰ ਮੋਹਨ ਤਿਆਰ ਸੀ, ਦਾਈ ਦੇਊਂਗਾ ਮੈਂ ਮੇਰੇ ਸਿਰ ਭਾਰ ਸੀ। ਐਨਾ ਮਿੱਤਰਾਂ ਚ ਆਪਸੀ ਪਿਆਰ ਸੀ, ਦੋਏ ਲੋਕ ਜਿਵੇਂ ਕਾਨ ਤੋਂ ਸਦਾਮਾ ਲੈ ਗਿਆ। ਕਰਾਮਾਤ ਦਾ, ਕਰਾਮਾਤ ਦਾ ਸ਼ਹਿਰ ਵਿੱਚ ਸ਼ੋਰ ਪੈ ਗਿਆ ਕਰਾਮਾਤ ਦਾ।
ਉਹ ਲੋਕ ਕਰੀ ਜਾਂਦੇ ਖੂਬ ਵਡਿਆਈਆਂ ਨੇ, ਲੋਕ ਕਰੀ ਜਾਂਦੇ ਖੂਬ ਵਡਿਆਈਆਂ ਨੇ, ਧੰਨ ਬਾਬਾ ਜੀ ਤੇ ਧੰਨ ਹੀ ਕਮਾਈਆਂ ਨੇ, ਗੱਲ ਪਲਾਂ ਚ ਉਡਾਤੀ ਮਾਈਆਂ ਪਾਈਆਂ ਨੇ, ਬੰਦਾ ਕੱਲਾ ਕੱਲਾ ਖੁਸ਼ੀ ਦੇ ਵਹਿਣ ਬਹਿ ਗਿਆ ਕਰਾਮਾਤ ਦਾ, ਕਰਾਮਾਤ ਦਾ ਸ਼ਹਿਰ ਵਿੱਚ ਸ਼ੋਰ ਪੈ ਗਿਆ ਕਰਾਮਾਤ ਦਾ।
ਉਹ ਮਾਪੇ ਸਰਬਣ ਦੇ ਮਾਰੇ ਜੈ ਸਰੋਗ ਦੇ, ਸਰਬਣ ਦੇ ਮਾਰੇ ਜੈ ਸਰੋਗ ਦੇ, ਕਿਵੇਂ ਮੋਹਣ ਦਾ ਵਿਛੋੜਾ ਮਾਪੇ ਭੋਗਦੇ, ਮਾਰ ਜਾਂਦੇ ਵਿੱਚ ਤੜਫ ਵਿਯੋਗ ਦੇ। ਹੁੰਦਾ ਖੁਸ਼ੀਆਂ ਦਾ ਕਿਤੇ ਜੇ ਹਿਮਾਲਾ ਢਹਿ ਗਿਆ। ਕਰਾਮਾਤ ਦਾ, ਕਰਾਮਾਤ ਦਾ ਸ਼ਹਿਰ ਵਿੱਚ ਸ਼ੋਰ ਪੈ ਗਿਆ ਕਰਾਮਾਤ ਦਾ।
ਉਹ ਸ਼ੰਕਾ ਗੁਰਾਂ ਤੇ ਕਰਨ ਕਈ ਬਿਆਨ ਜੀ, ਗੁਰੂ ਪੰਜਵਾਂ ਸੀ ਬੜਾ ਬਲਵਾਨ ਜੀ, ਉਹਨਾਂ ਵਾਰਤੀ ਨਾ ਸ਼ਕਤੀ ਮਹਾਨ ਜੀ, ਬੈਠ ਤਵੀ ਉੱਤੇ ਸਖਤ ਤਸੀਹੇ ਸਹਿ ਗਿਆ ਕਰਾਮਾਤ ਦਾ, ਕਰਾਮਾਤ ਦਾ ਸ਼ਹਿਰ ਵਿੱਚ ਸ਼ੋਰ ਪੈ ਗਿਆ ਕਰਾਮਾਤ ਦਾ।
ਉਹ ਲਾਡੀ ਹੁਣਾਂ ਦਾ ਖੁਸ਼ੀ ਚ ਮਨ ਡੱਕਿਆ, ਹੁਣਾਂ ਦਾ ਖੁਸ਼ੀ ਚ ਮਨ ਡੱਕਿਆ, ਭਾਵੇਂ ਭਗਤੀ ਦਾ ਫਲ ਸੀਗਾ ਪੱਕਿਆ, ਜਦੋਂ ਪਰਦਾ ਵਿਚਾਲੋਂ ਗਿਆ ਚੱਕਿਆ, ਪਰਦਾ ਵਿਚਾਲੋਂ ਗਿਆ ਚੱਕਿਆ, ਜਗਦੀਪ ਤਾਂ ਨਜ਼ਾਰਾ ਤੱਕਦਾ ਹੀ ਰਹਿ ਗਿਆ। ਕਰਾਮਾਤ ਦਾ, ਕਰਾਮਾਤ ਦਾ ਸ਼ਹਿਰ ਵਿੱਚ ਸ਼ੋਰ ਪੈ ਗਿਆ ਕਰਾਮਾਤ ਦਾ।